ਬੜੀ ਖੁਸ਼ੀ ਵਾਲੀ ਗੱਲ ਹੈ ਕਿ ਅੱਜ ਤਲਵਾੜਾ ਵਿੱਚ ਜਿਹੜਾ ਆ ਈਜ਼ੀ ਰਜਿਸਟਰੀ ਜਿਹੜੀ ਹੈ, ਜਿਹੜਾ ਮਤਲਬ ਲੋਕਾਂ ਨੂੰ ਰਜਿਸਟਰੀ ਕਰਾਉਣ ਵੇਲੇ ਬੜੀ ਖੱਜਲ ਖੁਆਰੀ ਹੁੰਦੀ ਸੀਗੀ, ਅੱਜ ਤਲਵਾੜਾ ਦੇ ਤਹਿਸੀਲ ਦੇ ਵਿੱਚ ਜਿਹੜਾ ਆ ਉਹਦਾ ਕੰਮ ਸ਼ੁਰੂ ਹੋ ਗਿਆ ਹੈ। ਔਰ ਅੰਦਰ ਬਿਲਕੁਲ ਜਿਹੜਾ ਤਹਿਸੀਲਦਾਰ ਸਾਹਿਬ ਦੇ ਨਾਲ ਜਿਹੜਾ ਕਮਰਾ ਆ, ਉੱਥੇ ਜਿਹੜਾ ਹੈਲਪ ਡੈਸਕ ਲੱਗਾ ਹੋਇਆ ਆ ਔਰ ਨਾਲ ਦੇ ਨਾਲ ਉੱਥੇ ਜਿਹੜੀ ਆ ਰਜਿਸਟਰੀ ਕਰਨ ਵਾਲਾ ਜਿਹੜਾ ਬੰਦਾ ਉੱਥੇ ਅਵੇਲੇਬਲ ਹੋਏਗਾ। ਮੈਂ ਅ, ਜਿਹੜੀ ਹੈ ਆਪਣੇ ਤਲਵਾੜਾ ਦੇ ਸਾਰੇ ਵਾਸੀਆਂ ਨੂੰ ਇਹ ਰਿਕੁਐਸਟ ਕਰਾਂਗਾ ਕਿ ਇੱਥੇ ਇਸ ਜਿਹੜੀ ਫੈਸਿਲਿਟੀ ਦਾ ਫਾਇਦਾ ਲਓ ਔਰ ਜਿਹੜੀ ਗਵਰਨਮੈਂਟ ਦੀ ਜੈਨੂਅਨ ਫੀਸ ਹੈ, ਪਲੱਸ ਕੋਈ ਵੀ ਜਿਹੜੀ ਹੈ ਅਨਨੈਸੈਸਰੀ ਜਿਹੜੇ ਚਾਰਜ ਜਿਹੜੇ ਨਹੀਂ ਕੀਤੇ ਜਾਣਗੇ ਔਰ ਇਸ ਚੀਜ਼ ਦਾ ਆਪਾਂ ਜਿਹੜਾ ਵੱਧ ਤੋਂ ਵੱਧ ਜਿਹੜਾ ਆ ਬੈਨੀਫਿਟ ਲਈਏ। ਔਰ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਅ, ਪੰਜਾਬ ਸਰਕਾਰ ਦਾ, ਮ- ਅ, ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਭਗਵੰਤ ਮਾਨ ਜੀ ਦਾ, ਆਪਣੇ ਐਮਐਲਏ ਸਾਹਿਬ ਦਾ, ਕਿ ਜਿਨ੍ਹਾਂ ਨੇ ਜਿਹੜਾ ਆ ਐਡਾ ਵਧੀਆ ਉਪਰਾਲਾ ਕਰਾਇਆ। ਜਿਹੜਾ pilot project Mohali trial basis ਤੇ ਸੀਗਾ, ਅੱਜ ਉਹ ਪੂਰੇ ਪੰਜਾਬ ਦੇ ਵਿੱਚ ਇੰਪਲੀਮੈਂਟ ਹੋ ਗਿਆ। ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਔਰ ਜ਼ਰੂਰ ਤਲਵਾੜਾ ਦੇ ਵਿੱਚ ਜਿਹੜਾ ਆ ਅ, ਤਹਿਸੀਲ ਦੇ ਵਿੱਚ ਜਿਹੜੇ ਬੰਦਿਆਂ ਨੇ ਰਜਿਸਟਰੀ ਕਰਾਣੀ, ਜ਼ਰੂਰ ਵਿਜ਼ਿਟ ਕਰਨ। ਅੰਦਰ ਬਿਲਕੁਲ ਤਹਿਸੀਲਦਾਰ ਸਾਹਿਬ ਦੇ ਨਾਲ ਕਮਰਾ ਹੈ ਔਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਫੈਲਾਓ। ਧੰਨਵਾਦ।